ਜਿੱਥੋਂ ਪਾਣੀ ਬਹੁਤ ਜ਼ਿਆਦਾ ਆਇਆ, ਉੱਥੇ ਬਿਮਾਰੀਆਂ ਫੈਲ ਰਹੀਆਂ ਨੇ। ਰੋਜ਼ ਰਿਪੋਰਟਾਂ ਵੀ ਆ ਰਹੀਆਂ ਨੇ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਜਾਂ ਪਿੰਡਾਂ ਦੇ ਲਾਗੇ ਬਹੁਤ ਜ਼ਿਆਦਾ ਪਾਣੀ ਆਇਆ, ਉੱਥੇ ਬਹੁਤ ਭਿਆਨਕ ਜਿਹੜਾ ਜ਼ਹਿਰੀਲਾ ਮੱਛਰ ਪੈਦਾ ਹੋ ਚੁੱਕਿਆ, ਹੋਰ ਕਈ ਤਰ੍ਹਾਂ ਦੇ ਜੀਵ ਜੰਤੂ ਪੈਦਾ ਹੋ ਚੁੱਕੇ ਨੇ। ਪੰਜ ਸੌ ਦੇ ਕਰੀਬ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ, ਉਹ ਪੂਰੇ ਪੰਜਾਬ 'ਚ ਵੱਖੋ ਵੱਖਰੇ ਹਲਕਿਆਂ ਦੇ ਵਿੱਚ ਭੇਜੀਆਂ ਗਈਆਂ ਨੇ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਵੀਹ ਤੋਂ ਲਗਭਗ ਹਲਕੇ ਬਣਦੇ ਨੇ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ ਤੇ ਪਿੰਡ ਘੜਕਾ, ਅਸੀਂ ਉੱਥੇ ਪਹੁੰਚੇ ਹਾਂ। ਅੱਜ ਇੱਥੇ ਸ਼ੁਰੂਆਤ ਕਰਨ ਲੱਗੇ ਹਾਂ ਇਸ ਹਲਕੇ 'ਚ ਖਡੂਰ ਸਾਹਿਬ ਤੋਂ, ਜਿੱਥੇ ਯੂਥ ਅਕਾਲੀ ਦਲ ਦੀ ਟੀਮ ਸਾਡੀ ਸਾਰੀ ਨਾਲ ਹੈ। ਫੋਗਿੰਗ ਮਸ਼ੀਨਾਂ ਰਾਹੀਂ ਅਸੀਂ ਦਵਾਈ ਪਾ ਕੇ ਸਪਰੇਅ ਸ਼ੁਰੂ ਕੀਤੀ ਆ। ਕੱਲੇ ਕੱਲੇ ਪਿੰਡ, ਹਰ ਪਿੰਡ ਦੇ ਵਿੱਚ ਜਾ ਕੇ ਪੂਰੇ ਪਿੰਡ ਨੂੰ ਕੰਪਲੀਟ ਕਰਕੇ ਸਾਡੀ ਟੀਮ ਹੈ ਜਿਹੜੀ ਇਹਦੇ ਤੇ ਕੰਮ ਕਰ ਰਹੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇੱਕੋ ਮਕਸਦ ਹੈ, ਆਪਣੇ ਪਰਿਵਾਰਾਂ ਨੂੰ ਬਿਮਾਰੀਆਂ ਤੋਂ ਬਚਾਉਣਾ, ਮੱਛਰਾਂ ਤੋਂ ਹੋ ਰਹੀਆਂ ਜਿਹੜੀਆਂ ਭਿਆਨਕ ਜੀਵ ਜੰਤੂਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਦਵਾਈ ਤੇ ਸਪਰੇਅ ਜਿਹੜੀ ਫੋਗਿੰਗ ਮਸ਼ੀਨਾਂ ਭੇਜੀਆਂ ਗਈਆਂ ਨੇ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਜਿੱਥੇ ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ ਹੈ, ਜੇ ਗੱਲ ਕੀਤੀ ਕਿਸਾਨਾਂ ਦੀ ਆਪਣੀ ਲੱਖਾਂ ਏਕੜ ਜਿਹੜੀ ਜਿਹੜੀ ਫਸਲ ਤਬਾਹ ਹੋ ਕੇ ਰਹਿ ਗਈ ਹੈ ਪਾਣੀ ਕਾਰਨ, ਜਿੱਥੇ ਲੋਕਾਂ ਦੇ ਕਈਆਂ ਦੇ ਆਪਣੇ ਮਕਾਨ ਢਹਿ ਗਏ ਨੇ, ਉੱਥੇ ਲੋਕਾਂ ਦੇ ਲਈ ਮਸੀਹਾ ਬਣ ਕੇ shiromaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਉਤਰੇ ਨੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਕੇ ਜਿੱਥੇ ਲੋਕਾਂ ਦੀ ਸਾਰ ਲਈ ਜਾ ਰਹੀ ਹੈ, ਉੱਥੇ ਜ਼ਮੀਨਾਂ ਪੱਧਰੀਆਂ ਕਰਨ ਦੇ ਲਈ ਜਿੱਥੇ ਡੀਜ਼ਲ ਦਿੱਤਾ ਜਾ ਰਿਹਾ, ਉੱਥੇ ਬੀਜ ਦੇਣ ਦਾ ਵਾਅਦਾ ਕੀਤਾ ਜਾ ਰਿਹਾ ਤੇ ਹਰ ਪ੍ਰਕਾਰ ਦੀ ਮਦਦ ਕੀਤੀ ਜਾ ਰਹੀ ਹੈ। ਉੱਥੇ ਹੁਣ ਪਾਣੀ ਲੱਥਣ ਤੋਂ ਬਾਅਦ ਫੈਲਣ ਵਾਲੀਆਂ ਬਿਮਾਰੀਆਂ ਨੂੰ ਦੇਖਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਪੰਜ ਸੌ ਫੋਗਿੰਗ ਮਸ਼ੀਨਾਂ ਜਿਹੜੀਆਂ ਪੰਜਾਬ ਭਰ ਦੇ ਵਿੱਚ ਭੇਜੀਆਂ ਜਾ ਰਹੀਆਂ, ਜਿਸ ਦੇ ਰਾਹੀਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫੋਗਿੰਗ ਕੀਤੀ ਜਾ ਰਹੀ ਹੈ। ਜੇ ਗੱਲ ਕੀਤੀ ਜਾਵੇ, ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਘੜਕਾ ਵਿਖੇ ਮੌਜੂਦ ਹਾਂ, ਜਿੱਥੇ ਅੱਜ ਯੂਥ ਅਕਾਲੀ ਦਲ ਦੇ ਜਿਹੜੇ ਆਪਣੇ ਪੰਜਾਬ ਦੇ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ ਪਹੁੰਚੇ ਨੇ। ਉਹਨਾਂ ਵੱਲੋਂ ਪਿੰਡ ਦੇ ਵਿੱਚ ਪਹੁੰਚ ਕੇ ਖੁਦ ਜਿਹੜੀ ਆਪਣੇ ਲੋਕਾਂ ਦੇ ਘਰਾਂ ਵਿੱਚ ਫੋਗਿੰਗ ਕੀਤੀ ਜਾ ਰਹੀ ਹੈ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਹੁਣ ਤੱਕ ਕਿੰਨੇ ਪਿੰਡਾਂ ਵਿੱਚ ਜਾ ਚੁੱਕੇ ਨੇ ਤੇ ਅਗਲਾ ਮਿਸ਼ਨ ਕੀ ਹੈਗਾ। ਝਿੰਜਰ ਸਾਹਿਬ, ਤੁਹਾਡਾ PTC News ਦੇ ਵਿੱਚ ਸਵਾਗਤ ਹੈ। ਝਿੰਜਰ ਸਾਹਿਬ, ਕਿਸ ਤਰ੍ਹਾਂ ਸੇਵਾ ਨਿਭਾਈ ਜਾ ਰਹੀ ਹੈ ਜੀ?
ਜਿਵੇਂ ਪਹਿਲੇ ਦਿਨ ਤੋਂ ਜਦੋਂ ਹੜ੍ਹਾਂ ਦੀ ਮਾਰ ਦੇ ਵਿੱਚ ਪੰਜਾਬ ਆਇਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੂਰੇ ਪੰਜਾਬ ਦੇ ਵਿੱਚ ਭਾਵੇਂ ਉਹ ਡੀਜ਼ਲ ਦੀ ਸੇਵਾ ਸੀ, ਭਾਵੇਂ ਕੈਸ਼ ਦੀ ਸੇਵਾ ਸੀ, ਬਾਅਦ ਚੋਂ ਪਸ਼ੂਆਂ ਦੇ ਚਾਰੇ ਸੇਵਾ ਸੀ। ਹੁਣ ਜਿੱਥੋਂ ਪਾਣੀ ਬਹੁਤ ਜ਼ਿਆਦਾ ਆਇਆ, ਉੱਥੇ ਬਿਮਾਰੀਆਂ ਫੈਲ ਰਹੀਆਂ ਨੇ। ਰੋਜ਼ ਰਿਪੋਰਟਾਂ ਵੀ ਆ ਰਹੀਆਂ ਨੇ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਜਾਂ ਪਿੰਡਾਂ ਦੇ ਲਾਗੇ ਬਹੁਤ ਜ਼ਿਆਦਾ ਪਾਣੀ ਆਇਆ, ਉੱਥੇ ਬਹੁਤ ਭਿਆਨਕ ਜਿਹੜਾ ਜ਼ਹਿਰੀਲਾ ਮੱਛਰ ਪੈਦਾ ਹੋ ਚੁੱਕਿਆ, ਹੋਰ ਕਈ ਤਰ੍ਹਾਂ ਦੇ ਜੀਵ ਜੰਤੂ ਪੈਦਾ ਹੋ ਚੁੱਕੇ ਨੇ। ਉਹਨਾਂ ਤੋਂ ਬਚਾਅ ਲਈ, ਕਿਉਂਕਿ ਆਪਾਂ ਆਪਣੇ ਪਰਿਵਾਰਾਂ ਨੂੰ ਵੀ ਸਾਂਭਣਾ, ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰੀ ਆ, ਜਿੱਥੇ ਫਸਲਬਾੜੀ ਆਪਣੀ ਖਰਾਬ ਹੋਈ ਆ ਤੇ ਪਰਿਵਾਰਾਂ ਦੇ ਜੀਆਂ ਨੂੰ ਬਿਮਾਰੀਆਂ ਤੋਂ ਬਚਾਉਣਾ। ਪੰਜ ਸੌ ਦੇ ਕਰੀਬ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ, ਉਹ ਪੂਰੇ ਪੰਜਾਬ 'ਚ ਵੱਖੋ ਵੱਖਰੇ ਹਲਕਿਆਂ ਦੇ ਵਿੱਚ ਭੇਜੀਆਂ ਗਈਆਂ ਨੇ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਵੀਹ ਤੋਂ ਲਗਭਗ ਹਲਕੇ ਬਣਦੇ ਨੇ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ ਤੇ ਪਿੰਡ ਘੜਕਾ, ਅਸੀਂ ਉੱਥੇ ਪਹੁੰਚੇ ਹਾਂ। ਅੱਜ ਇੱਥੇ ਸ਼ੁਰੂਆਤ ਕਰਨ ਲੱਗੇ ਹਾਂ ਇਸ ਹਲਕੇ 'ਚ ਖਡੂਰ ਸਾਹਿਬ ਤੋਂ, ਜਿੱਥੇ ਯੂਥ ਅਕਾਲੀ ਦਲ ਦੀ ਟੀਮ ਸਾਡੀ ਸਾਰੀ ਨਾਲ ਹੈ।
ਇਹ ਘੜਕੇ ਪਿੰਡ ਤੋਂ ਫੋਗਿੰਗ ਮਸ਼ੀਨਾਂ ਰਾਹੀਂ ਜਿੰਨੇ ਇੱਥੇ ਦਰਜਨ ਤੋਂ ਵੱਧ ਪਿੰਡ ਨੇ ਜਿਹੜੇ ਹੜ੍ਹ ਹੜ੍ਹ ਦੇ ਪ੍ਰਭਾਵ ਹੇਠ ਆਏ ਨੇ, ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ, ਫਸਲਾਂ ਰੁੜ ਗਈਆਂ, ਖੇਤ ਬਰਬਾਦ ਹੋ ਗਏ, ਖੇਤਾਂ ਦੇ ਖੇਤ ਰੁੜ ਗਏ। ਮਕਸਦ ਇਹ ਹੋਆ ਕਿ ਆਪਣੇ ਭੈਣ ਭਰਾਵਾਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਪੰਜਾਬ ਦੇ ਜੀਆਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਕਿਉਂਕਿ ਜੇ ਤੰਦਰੁਸਤ ਰਹਾਂਗੇ, ਬਿਮਾਰੀਆਂ ਤੋਂ ਬਚਾਂਗੇ, ਤਾਂ ਹੀ ਆਪਾਂ ਜਾ ਕੇ ਕਿ ਜਿਹੜੀ ਵੱਡੀ ਆਪਣੇ ਤੇ ਮਾਰ ਪਈ ਹੈ ਇਹਦੇ ਲਈ ਆਪਾਂ ਸਰਵਾਈਵ ਕਰ ਸਕਦੇ ਹਾਂ, ਇਹ ਤੋਂ ਬਚ ਸਕਦੇ ਹਾਂ ਤੇ ਇਹਦੇ ਲਈ ਨਾਲ ਲੜ ਸਕਦੇ ਹਾਂ ਆਉਣ ਵਾਲੇ ਜੀਵਨ ਦੇ ਵਿੱਚ। ਉਹਦੇ ਤਾਂ ਹੀ ਅੱਜ ਇੱਥੇ ਫੋਗਿੰਗ ਮਸ਼ੀਨਾਂ ਰਾਹੀਂ ਅਸੀਂ ਦਵਾਈ ਪਾ ਕੇ ਸਪਰੇਅ ਸ਼ੁਰੂ ਕੀਤੀ ਆ। ਕੱਲੇ ਕੱਲੇ ਪਿੰਡ, ਹਰ ਪਿੰਡ ਦੇ ਵਿੱਚ ਜਾ ਕੇ ਪੂਰੇ ਪਿੰਡ ਨੂੰ ਕੰਪਲੀਟ ਕਰਕੇ ਸਾਡੀ ਟੀਮ ਹੈ ਜਿਹੜੀ ਇਹਦੇ ਤੇ ਕੰਮ ਕਰ ਰਹੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇੱਕੋ ਮਕਸਦ ਹੈ, ਆਪਣੇ ਪਰਿਵਾਰਾਂ ਨੂੰ ਬਿਮਾਰੀਆਂ ਤੋਂ ਬਚਾਉਣਾ, ਮੱਛਰਾਂ ਤੋਂ ਹੋ ਰਹੀਆਂ ਜਿਹੜੀਆਂ ਭਿਆਨਕ ਜੀਵ ਜੰਤੂਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਦਵਾਈ ਤੇ ਸਪਰੇਅ ਜਿਹੜੀ ਫੋਗਿੰਗ ਮਸ਼ੀਨਾਂ ਭੇਜੀਆਂ ਗਈਆਂ ਨੇ।
ਜੀ ਸਾਹਿਬ, ਜੇ ਗੱਲ ਕੀਤੀ ਜਾਵੇ, ਇਹ ਕੰਮ ਤੇ ਸਰਕਾਰਾਂ ਦੇ ਹੁੰਦੇ ਨੇ, ਪਰ ਸਰਕਾਰਾਂ ਵਿੱਚ ਮੈਂ ਦੇਖ ਰਿਹਾ ਕਿ ਸਰਕਾਰਾਂ ਕਿਤੇ ਨਾ ਕਿਤੇ ਇਸ, ਇਸ, ਇਸ ਇਲਾਕੇ ਦੇ ਵਿੱਚੋਂ ਜਾਂ ਇਹਨਾਂ ਪ੍ਰਭਾਵਿਤ ਇਲਾਕੇ ਤੋਂ ਗਾਇਬ ਨਜ਼ਰ ਆ ਰਹੀਆਂ ਨੇ।
ਚਲੋ ਸਰਕਾਰਾਂ ਦਾ ਕੰਮ ਗਾਇਬ ਹੋਣਾ ਹੀ ਆ, ਹੁਣ ਕੀ ਕਰੀਏ ਕੀ। ਜਿਆਦਾ ਅਸੀਂ ਮੈਂ ਸਰਕਾਰ ਤੇ ਨਹੀਂ ਬੋਲਣਾ, ਕਿਸੇ ਦੀ ਨੁਕਤਾਚੀਨੀ ਕਰਨ ਨਹੀਂ ਆਏ, ਅਸੀਂ ਕਿਸੇ ਨੂੰ ਮਾੜਾ ਕਹਿਣ ਨਹੀਂ ਆਏ। ਗੁਰੂ ਸਾਹਿਬ ਨੇ ਜੋ ਕਿਰਪਾ ਕਰਕੇ ਸੇਵਾ shiromaniakalidal ਤੋਂ ਲਈ ਆ, ਉਹ ਸੇਵਾ ਕਰ ਰਹੇ ਨੇ। ਜਿਨ੍ਹਾਂ ਨੇ ਨਿੰਦਿਆ ਕਰਨੀ ਉਹ ਨਿੰਦਿਆ ਕਰ ਰਹੇ ਨੇ, ਜਿਨ੍ਹਾਂ ਨੇ ਚੁਗਲੀ ਕਰਨੀ ਚੁਗਲੀ ਕਰਦੇ ਰਹਿਣਾ। ਸੋ ਹਰੇਕ ਦੇ ਆਪਣੇ ਆਪਣੇ ਹਿੱਸੇ 'ਚ ਚੀਜ਼ ਕੋਈ ਨਾ ਕੋਈ ਆਉਂਦੀ ਆ। ਸੋ ਸਾਨੂੰ ਸੇਵਾ ਦੀ ਜਿਹੜੀ ਦਾਤ ਗੁਰੂ ਸਾਹਿਬ ਨੇ ਬਖਸ਼ੀ ਆ, ਅਸਲ shiromaniakalidal ਦਾ ਮਕਸਦ ਇਹੋ ਆ। ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਦਾ ਅਸਲ ਮਨੋਰਥ ਇਹੀ ਆ ਕਿ ਰਾਜ ਨਹੀਂ ਸੇਵਾ। ਰਾਜ ਭਾਗ ਆਉਂਦੇ ਰਹਿਣੇ ਨੇ, ਕਦੇ ਸਰਕਾਰਾਂ ਆ ਗਈਆਂ ਕਦੇ ਨਹੀਂ ਆ ਗਈਆਂ, ਪਰ ਆਪਣਾ ਆਪਾਂ ਮੂਲ ਪਛਾਣ ਕੇ ਸੇਵਾ ਭਾਵਨਾ ਦੇ ਰਾਹੀਂ shiromaniakalidal ਦੇ ਪੂਰੀ ਟੀਮ ਲੱਗੀ ਹੋਈ ਆ।
ਤੇ ਝਿੰਜਰ ਸਾਹਿਬ, ਦੇਖਣ ਦੇ ਵਿੱਚ ਆਇਆ ਕਿ ਹੁਣ ਚਲੋ ਤੁਸੀਂ ਆਪਣੀ ਪਹਿਲਾਂ ਲੋਕਾਂ ਦੀ ਮਦਦ ਕੀਤੀ, ਖਾਣਾ ਤੱਕ ਪਹੁੰਚਾਇਆ ਲੋਕਾਂ ਨੂੰ, ਚਾਰਾ ਪਸ਼ੂਆਂ ਦਾ ਆਪਾਂ ਪਹੁੰਚਾ ਰਹੇ ਹਾਂ। ਹੁਣ ਸਭ ਤੋਂ ਵੱਡੀ ਜਿਹੜਾ ਕਿਸਾਨਾਂ ਨੂੰ ਚਿੰਤਾ ਜਿਹੜੀ ਉਹਨਾਂ ਦੇ ਖੇਤਾਂ ਵਿੱਚ ਅੱਠ ਤੋਂ ਦਸ ਫੁੱਟ ਜੀ ਰੇਤਾ ਭਰ ਗਈ ਆ, ਖੇਤ ਬਣਾਉਣ ਦੀ ਚਿੰਤਾ ਸਤਾ ਰਹੀ ਆ, ਔਰ ਕਿਸ ਤਰ੍ਹਾਂ ਹੁਣ ਇਹਨਾਂ ਦੀ ਅਗਾਂਹ ਅੱਗੇ ਮਦਦ ਕੀਤੀ ਜਾਏਗੀ?
ਦੇਖੋ, ਆਪਾਂ ਕੁਦਰਤੀ ਆਹ ਸਾਹਮਣੇ ਖੜੇ ਆ ਆਪਾਂ ਇਹ ਬਿਆਸ ਦਰਿਆ ਤੇ। ਆਹ ਬਿਆਸ ਦਰਿਆ ਦੇਖੋ ਸਾਹਮਣੇ ਕਿ ਜ਼ਮੀਨਾਂ ਰੁੜ ਗਈਆਂ। ਇੱਕ ਇੱਥੇ ਵੀਰ ਦੱਸ ਰਿਹਾ ਸੀ ਕਿ ਮੇਰੀ ਵੀਹ ਕਿੱਲੇ ਜ਼ਮੀਨ ਦੋ ਹਜ਼ਾਰ ਤੇਈ ਤੋਂ ਪਹਿਲੇ ਹੀ ਉਹਦੇ ਤੇ ਰੇਤਾ ਚੜਿਆ ਹੋਇਆ ਸੀ, ਹੁਣ ਜਮੇ ਬਰਬਾਦ ਹੋ ਗਈ। ਆਹ ਸਾਰੀ ਜ਼ਮੀਨ ਮਾਲਕੀਅਤ ਆ। ਆਹ ਬਿਲਕੁਲ ਅਸੀਂ ਦਰਿਆ ਦੇ ਕੰਢੇ ਤੇ ਖੜੇ ਆ ਇਹਦੇ ਬਿਆਸ ਦੇ। ਜਿਹੜੀਆਂ ਇਹ ਜ਼ਮੀਨਾਂ ਬਰਬਾਦ ਹੋ ਗਈਆਂ, ਦਰਿਆ ਨੇ ਰੁੱਖ ਬਦਲ ਲਿਆ। ਅੱਗੇ ਜਿਵੇਂ ਹਰੀਕੇ ਪੱਤਣ, ਉੱਥੇ ਕਹਿੰਦੇ ਪੈਂਹਠ ਸਾਲ ਤੋਂ ਉਹਦੀ ਵੀ ਉੱਥੇ ਸਫਾਈ ਹੋਣ ਵਾਲੀ ਆ, ਬਹੁਤ ਰੇਤਾ ਜਮ੍ਹਾਂ ਹੋ ਗਿਆ। ਜੇਕਰ ਉਹਦੀ ਸਫਾਈ ਹੋ ਸਕਦੀ ਹੈ, ਸਫਾਈ ਹੋਊਗੀ ਤਾਂ ਇਹ ਪਿੱਛੋਂ ਤੱਕ ਜਿਹੜਾ ਪਾਣੀ ਮਾਰ ਕਰਨ ਤੋਂ ਬਚੂਗਾ। ਪਲਾਨ ਕਾਫੀ ਵੱਡਾ ਬਣਾਉਣਾ ਪੈਣਾ ਤੇ ਕਾਫੀ ਵੱਡਾ ਤੇ ਸੁਹਿਰਦ ਹੋ ਕੇ ਤੇ ਪੂਰਾ ਸੰਸੀਅਰ ਹੋ ਕੇ ਤੇ ਮਗਰ ਲੱਗਣਾ ਪੈਣਾ ਸਰਕਾਰ ਨੂੰ, ਤਾਂ ਇਹ ਮਸਲਾ ਹੱਲ ਹੋਣਾ। ਤਾਂ ਨਹੀਂ ਤਾਂ ਫਿਰ ਇੱਦਾਂ ਹੀ ਕਿਸਾਨਾਂ ਕਿਸਾਨਾਂ ਦੀਆਂ ਜ਼ਮੀਨਾਂ ਰੁੜਦੀਆਂ ਰਹਿਣੀਆਂ ਨੇ, ਫਸਲਾਂ ਬਰਬਾਦ ਹੁੰਦੀਆਂ ਰਹਿਣੀਆਂ ਨੇ ਤੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਉਹ ਕਰਜ਼ੇ ਦੀ ਮਾਰ ਹੇਠ ਆਉਂਦੇ ਰਹਿਣੇ ਨੇ, ਬਰਬਾਦੀ ਹੁੰਦੀ ਰਹਿਣੀ ਹੈ। ਇਹਦੇ ਲਈ ਸਰਕਾਰ ਨੂੰ ਬੜਾ ਸੁਹਿਰਦ ਹੋ ਕੇ ਚਿੰਬੜਨਾ ਪੈਣਾ। ਇਹ ਕੋਈ ਮਤਲਬ ਕਿਸੇ ਨੂੰ ਨਿੰਦ ਕੇ, ਹਾਸੇ ਮਜ਼ਾਕ ਉਡਾ ਕੇ, ਸਟੇਜਾਂ ਤੇ ਚੁਟਕਲੇ ਸੁਣਾ ਕੇ, ਇੱਕ ਦੂਜੇ ਲੀਡਰਾਂ ਨੂੰ ਮਾੜਾ ਚੰਗਾ ਕਹਿ ਕੇ ਮਸਲੇ ਹੱਲ ਹੋਣ ਵਾਲੇ ਨਹੀਂ। ਇਹਦੇ ਲਈ ਬੈਠ ਕੇ ਬੜੀ ਸੁਹਿਰਦਤਾ ਦੀ ਲੋੜ ਹੈ।
ਤੁਸੀਂ ਸਮਝਦੇ ਹੋ ਕਿ ਇਸ ਲਈ ਕੋਈ ਸਰਕਾਰ ਨੂੰ ਜਾਂ ਕੋਈ ਸਰਬ ਜਿਹੜੀ ਦਲੀ ਬੈਠਕ ਬੁਲਾਉਣੀ ਚਾਹੀਦੀ ਹੈ, ਕੋਈ ਆਪਣਾ ਸਾਰਿਆਂ ਨਾਲ ਬੈਠ ਕੇ ਕੋਈ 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 ਪਲਾਨ ਤਿਆਰ ਕਰਨਾ ਚਾਹੀਦਾ ਹੈ।
ਕਰਨ ਤਾਂ ਸਹੀ ਨਾ ਜੀ, ਇਕੱਲੀ ਬੈਠਕ ਨਾਲ ਥੋੜਾ ਮਸਲਾ ਹੱਲ ਹੋਣਾ, ਮਸਲਾ ਤਾਂ ਹੱਲ ਗਰਾਊਂਡ ਤੇ ਜਾ ਕੇ ਕੰਮ ਕਰਨ ਨਾਲ ਹੋਣਾ, ਤੇ ਕੰਮ ਕਰਨ ਦੀ ਸਰਕਾਰ ਦੀ ਨੀਤ ਨਹੀਂ। ਚਲੋ ਉਮੀਦ ਆ ਕਿ ਆਉਣ ਵਾਲੇ ਸਮੇਂ 'ਚ ਸਰਕਾਰਾਂ ਇਹ ਕੰਮ ਕਰਨ ਤੇ ਸਾਡੇ ਕਿਸਾਨਾਂ ਦੇ, ਗਰੀਬਾਂ ਦੇ ਮਸਲੇ ਹੱਲ ਹੋਣ।
ਇਹਦੇ ਨਾਲ ਇਸ ਵੇਲੇ ਜ਼ਿਲ੍ਹਾ ਯੂਥ ਪ੍ਰਧਾਨ ਜਗਜੀਤ ਸਿੰਘ ਜੱਗੀ ਚੋਲਾ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ ਕਿ ਜਗਜੀਤ ਸਿੰਘ ਜੱਗੀ ਜੀ ਜਿਵੇਂ ਆਪਣੇ ਪ੍ਰਧਾਨ ਜੀ ਅੱਜ ਆਏ ਨੇ, ਪ੍ਰਧਾਨ ਜੀ ਨੇ ਆਪਣੀ ਇੱਥੇ ਸ਼ੁਰੂਆਤ ਕੀਤੀ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਮੁਹਿੰਮ ਨੂੰ ਚਲਾਇਆ ਜਾਵੇਗਾ?
ਇਹ ਜੀ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਫੋਗਿੰਗ ਮਸ਼ੀਨਾਂ ਪ੍ਰੋਵਾਈਡ ਪੰਜ ਸੌ ਦੇ ਕਰੀਬ ਪੰਜਾਬ 'ਚ ਕਰਾਈਆਂ, ਜੋ ਸਾਡੇ ਦੋ ਹਲਕਾ ਖਡੂਰ ਸਾਹਿਬ ਦੇ ਵਿੱਚ ਆਈਆਂ ਵਾ ਤੇ ਤਿੰਨ ਹਲਕਾ ਦੂਜਿਆਂ ਹਲਕਿਆਂ 'ਚ ਆਈਆਂ, ਪੰਜ ਫੋਗਿੰਗ ਮਸ਼ੀਨਾਂ ਆਈਆਂ ਵਾ, ਜੋ ਕਿ ਅੱਜ ਸ਼ੁਰੂਆਤ ਅਸੀਂ ਹਲਕਾ ਖਡੂਰ ਸਾਹਿਬ ਦੇ ਪਿੰਡ ਘੜਕਾ ਵਿੱਚ ਕੀਤੀ ਹੋਈ ਆ। ਤੇ ਪ੍ਰਧਾਨ ਯੂਥ ਅਕਾਲੀ ਦਲ ਦੇ ਪ੍ਰਧਾਨ ਝਿੰਜਰ ਸਾਹਿਬ ਆਏ ਸੀ ਅੱਜ ਤੇ ਸ਼ੁਰੂਆਤ ਕੀਤੀ। ਇਦਾਂ ਸੇਵਾ ਜਾਰੀ ਰਹੂਗੀ। ਕੱਲ ਨੂੰ ਘੜਕਾ ਆਪਣਾ ਅੱਜ ਘੜਕੇ ਆ, ਕੱਲ ਗੁੱਜਰਪੁਰਾ ਵਾ, ਫਿਰ ਮੁੰਡਾ ਪਿੰਡ ਆ, ਭੈਲ ਆ, ਇਦਾਂ ਡੇਲੀ ਬਾਈ ਡੇਲੀ ਡੇਲੀ ਸੇਵਾ ਕੀਤੀ। ਕਿਉਂਕਿ ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਆ, ਮਤਲਬ ਜਦੋਂ ਸਪਰੇਅ ਕਰਦੇ ਆ ਨਾ ਇੱਦੀ, ਤੇ ਲੋਕੀ ਦਰਵਾਜ਼ੇ ਖੋਲ੍ਹ ਦਿੰਦੇ, ਮੱਛਰ ਬਹੁਤ ਜ਼ਹਿਰੀਲਾ ਹੋਇਆ ਪਿਆ ਜੀ, ਲੋਕਾਂ ਦਾ ਬੁਰਾ ਹਾਲ ਆ। ਲੋਕਾਂ ਦੇ ਇੱਥੇ ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ ਹੈਗੀ, ਲੋਕਾਂ ਨੂੰ ਵਾਅਦੇ ਕਰਕੇ ਚੱਲ ਜਾਂਦੇ ਰਹੇ, ਝੂਠੇ ਵਾਅਦੇ, ਚੁਟਕਲਿਆਂ ਦੀ ਸਰਕਾਰ ਆ, ਕੰਮ ਕੋਈ ਕਰਦਾ ਨਹੀਂ ਆ। ਕੇਵਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਾਰਟੀ ਪ੍ਰਧਾਨ, ਜਿਨ੍ਹਾਂ ਨੇ ਜੋ ਗੱਲ ਕਹੀ ਉਹ ਕੀਤਾ। ਅੱਗੇ ਦਸ ਹਜ਼ਾਰ ਲੀਟਰ ਦਾ ਕਿਹਾ ਸੀ, ਡੀਜ਼ਲ ਵੀ ਇਹਨਾਂ ਨੂੰ ਆ ਗਿਆ। ਕੱਲ ਥੋੜੇ ਦਿਨਾਂ ਤੱਕ ਥੋੜਾ ਕੁ ਬੰਨ ਜਿਹੜਾ ਪੈਂਦਾ ਡੀਜ਼ਲ ਇਹਨਾਂ ਨੂੰ ਪ੍ਰੋਵਾਈਡ ਕਰਾ ਦਿੱਤਾ ਜਾਊਗਾ, ਚਾਰਾ ਪ੍ਰੋਵਾਈਡ ਕਰਾ ਦਿੱਤਾ ਗਿਆ ਵਾ। ਅੱਗੇ ਇਹਨਾਂ ਨੂੰ ਟਰੈਕਟਰਾਂ ਦੀ ਲੋੜ ਆ ਜਾਂ ਬੀਜ ਦੀ ਲੋੜ ਆ, ਉਹ ਜਿਹੜੀ ਵੀ ਚੀਜ਼ ਕਿਸਾਨ ਨੂੰ ਲੋੜ ਹੋਊਗੀ ਉਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਨਿਰਦੇਸ਼ਾਂ ਨਾਲ ਉਹ ਇਹਨਾਂ ਨੂੰ ਪਹੁੰਚਾ ਦਿੱਤਾ ਜਾਵੇਗਾ।
ਇਹ ਸਨ ਮੇਰੇ ਨਾਲ ਆਪਣੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਅਤੇ ਜ਼ਿਲ੍ਹਾ ਯੂਥ ਪ੍ਰਧਾਨ ਜਗਜੀਤ ਸਿੰਘ ਜੱਗੀ ਚੋਲਾ ਜੀ। ਉਹਨਾਂ ਵੱਲੋਂ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਿਰਦੇਸ਼ਾਂ ਤੇ ਜਿੱਥੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਬਿਮਾਰੀਆਂ ਤੋਂ ਲੋਕਾਂ ਨੂੰ ਬਚਾਉਣ ਲਈ ਫੋਗਿੰਗ ਕੀਤੀ ਜਾ ਰਹੀ ਹੈ, ਸਪਰੇਅ ਕੀਤੀ ਜਾ ਰਹੀ ਹੈ, ਉੱਥੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਜ਼ਮੀਨਾਂ ਪੱਧਰੀਆਂ ਕਰਨ ਲਈ ਅਤੇ ਬੰਨ ਬਣਨ ਲਈ ਵੀ ਜਿਹੜੀ ਉਹਨਾਂ ਦੀ ਬਣਦੀ ਮਦਦ ਕੀਤੀ ਜਾਵੇਗੀ। ਪਵਨ ਸ਼ਰਮਾ, PTC news, ਘੜਕਾ, ਤਰਨਤਾਰਨ।